ਰੱਖੜੀ ਦਾ ਤਿਉਹਾਰ ਆ ਰਿਹਾ ਹੈ, ਤੁਸੀਂ ਸਾਰੇ ਜਾਣਦੇ ਹੀ ਹੋ। ਜਿਨ੍ਹਾਂ ਦਾ ਤਿਉਹਾਰ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪਰ ਸਿੱਖ ਧਰਮ ਦਾ ਰੱਖੜੀ ਦੇ ਤਿਉਹਾਰ ਨਾਲ ਕੋਈ ਸੰਬੰਧ ਨਹੀਂ ਹੈਗਾ। ਸਾਡੇ ਵਾਲੇ ਇੱਕ ਮਨਮਤ ਤਸਵੀਰ ਜਿਹੜੀ ਗੁਰੂ ਨਾਨਕ ਸਾਹਿਬ ਜੀ ਦੀ ਹੈ ਹੀ ਹੋਣੀ, ਉਸ ਤੇ ਯਕੀਨ ਕਰੀ ਜਾਂਦੇ ਨੇ। ਤੇ ਦੂਜਾ, ਗੁਰੂ ਨਾਨਕ ਸਾਹਿਬ ਜੀ ਨੇ ਤਾਂ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀਗਾ, ਫਿਰ ਇੱਕ ਧਾਗਾ ਕਿਵੇਂ ਬਣਵਾ ਸਕਦੇ ਨੇ? ਤੇ ਤੀਜਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਜ਼ਿਕਰ ਨਹੀਂ ਮਿਲਦਾ ਤੇ ਨਾ ਹੀ ਇਦਾਂ ਦੀ ਕੋਈ ਸਾਖੀ ਮਿਲਦੀ ਹੈ ਤੇ ਜਿਸ ਵਿੱਚ ਬੇਬੇ ਨਾਨਕੀ ਜੀ ਨੇ ਜਾਂ ਬੀਬੀ ਅਮਰੋ ਜੀ ਨੇ ਜਾਂ ਬੀਬੀ ਭਾਨੀ ਜੀ ਨੇ ਜਾਂ ਬੀਬੀ ਵੀਰੋ ਜੀ ਨੇ ਆਪਣੇ ਭਰਾਵਾਂ ਦੇ ਰੱਖੜੀ ਬੰਨੀ ਆ। ਹੁਣ ਮੇਰੀਆਂ ਸਿੱਖ ਭੈਣਾਂ ਨੇ ਕਹਿਣਾ ਕਿ ਵੀਰੇ, ਰੱਖੜੀ ਦੇ ਬਹਾਨੇ ਅਸੀਂ ਪੇਕੇ ਘਰ ਜਾ ਕੇ ਆਪਣੇ ਮਾਤਾ ਪਿਤਾ ਨੂੰ, ਆਪਣੇ ਭਰਾਵਾਂ ਨੂੰ ਜਾ ਕੇ ਮਿਲੇ ਆਉਂਦੇ ਆ। ਦੇਖੋ, ਜੰਮ ਜੰਮ ਜਾਓ, ਪਰ ਜਿੱਥੇ ਤੁਸੀਂ ਆਪਣੇ ਭਰਾ ਲਈ ਇੱਕ ਧਾਗਾ ਲੈ ਕੇ ਜਾਂਦੇ ਹੋ, ਧਾਗੇ ਦੀ ਜਗ੍ਹਾ ਤੁਸੀਂ ਆਪਣੇ ਭਰਾ ਲਈ ਦਸਤਾਰ ਲੈ ਕੇ ਜਾਓ। ਧਾਗਾ ਤਾਂ ਤੀਜੇ ਚੌਥੇ ਦਿਨ ਉਤਰ ਜਾਂਦਾ ਆ, ਪਰ ਦਸਤਾਰ ਜਦੋਂ ਤੁਹਾਡਾ ਭਰਾ ਸਿਰ ਦੇ ਉੱਪਰ ਸਜਾਊਗਾ, ਤੁਹਾਨੂੰ ਯਾਦ ਕਰਿਆ ਕਰੂਗਾ ਕਿ ਦਸਤਾਰ ਮੇਰੀ ਭੈਣ ਮੇਰੇ ਵਾਸਤੇ ਲੈ ਕੇ ਆਏ ਸੀ। ਤੇ ਆਪਣੇ ਭਰਾ ਕੋਲ ਜਾ ਕੇ ਇੱਕ ਬਚਨ ਲਓ ਕਿ ਵੀਰੇ, ਆ ਦਸਤਾਰ ਨੂੰ ਕਦੇ ਵੀ ਦਾਗ ਨਾ ਲਾਈ, ਸਾਬਤ ਸੂਰਤ ਬਣ ਤੂੰ, ਸਿਰ ਦੇ ਉੱਪਰ ਦਸਤਾਰ ਸਜਾਇਆ ਕਰ, ਆਪਣੀ ਕੇਸ ਰੱਖ ਤੇ ਆਪਣੀ ਦਾੜੀ ਨੂੰ ਰੱਖ। ਦੂਜਾ, ਤੁਸੀਂ ਆਪਣੇ ਭਰਾ ਵਾਸਤੇ ਲੈ ਕੇ ਜਾਣਾ ਹੈ ਸਰਬਲੋ ਦਾ ਕੜਾ। ਕੜਾ ਜੋ ਤੁਹਾਡੇ ਭਰਾ ਦੀ ਬੋਡੀ ਨੂੰ ਇੱਕ ਧਾਇ ਰਹਿਣ ਦਊਗਾ। ਦੂਜਾ, ਤੁਹਾਡੇ ਭਰਾ ਨੂੰ ਅਹਿਸਾਸ ਦਿਲਾਊਗਾ ਕਿ ਕਦੇ ਵੀ ਇਹਨਾਂ ਹੱਥਾਂ ਦੇ ਨਾਲ ਕੋਈ ਮਾੜਾ ਕੰਮ ਨਹੀਂ ਕਰਨਾ। ਤੀਜਾ, ਤੁਸੀਂ ਆਪਣੇ ਭਰਾ ਵਾਸਤੇ ਲੈ ਕੇ ਜਾਓ ਸ਼ਸਤਰ, ਚਾਹੇ ਛੋਟੀ ਕਿਰਪਾਨ ਲੈ ਜਾਓ, ਚਾਹੇ ਕਟਾਰ ਲੈ ਜਾਓ। ਸ਼ਸਤਰ ਦੇ ਨਾਲ ਹੀ ਤੁਹਾਡੇ ਭਰਾ ਨੇ ਤੁਹਾਡੀ ਤੇ ਆਪਣੀ ਰੱਖਿਆ ਕਰਨੀ ਹੈ। ਤੁਹਾਡਾ ਭਰਾ ਹਨੇਰੇ ਸਵੇਰੇ ਕੰਮਾਂ ਕਾਰਾਂ ਤੋਂ ਆਉਂਦਾ ਹੈ, ਮਹਿੰਗਾ ਫੋਨ ਆ ਉਹਦੇ ਕੋਲ, ਮਹਿੰਗਾ ਮੋਟਰਸਾਈਕਲ ਹੈ, ਤਿੰਨ ਚਾਰ ਅਮਲਿਆਂ ਨੇ ਉਹਨੂੰ ਦਾਅ ਲੈ ਕੇ ਰੋਕ ਲਿਆ, ਉੱਥੇ ਤੁਹਾਡਾ ਭਰਾ ਧਾਗੇ ਨਾਲ ਫਿਰ ਕਿਵੇਂ ਰੱਖਿਆ ਕਰੂਗਾ? ਸ਼ਸਤਰ ਦੇ ਨਾਲ ਹੀ ਰੱਖਿਆ ਹੋਣੀ ਹੈ ਨਾ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵੀ ਜਦੋਂ ਗਜਨੀ ਬਾਜ਼ਾਰ ਦੇ ਵਿੱਚੋਂ ਹਿੰਦੂ ਬੀਬੀ ਨੂੰ ਰਿਹਾ ਕਰਵਾ ਕੇ ਲੈ ਕੇ ਆਇਆ ਸੀ ਨਾ, ਤਾਂ ਉਹਨਾਂ ਬੀਬੀਆਂ ਨੇ ਕਿਹਾ ਸੀਗਾ ਕਿ ਜਿਹੜੇ ਭਰਾਵਾਂ ਦੇ ਅਸੀਂ ਧਾਗੇ ਬੰਨੇ ਨੇ ਨਾ, ਉਹਨਾਂ ਨੇ ਸਾਡੀ ਰੱਖਿਆ ਨਹੀਂ ਕੀਤੀ ਹੈਗੀ, ਆਹ ਤਾਂ ਤੁਸੀਂ ਸਾਡੇ ਹੀ ਭਰਾ ਹੋ। ਪਿੱਛੇ ਜੇ ਸ਼ਿਵ ਸੈਨਾ ਵਾਲਿਆਂ ਨੇ ਸਰਦਾਰ ਮੁੰਡੇ ਨੂੰ ਗੱਡੀ 'ਚੋਂ ਕੱਢ ਕੇ ਬਾਹਰ ਕੁੱਟਿਆ ਸੀ ਨਾ, ਜਦੋਂ ਕੋਲ ਉਸ ਸਮੇਂ ਸ਼ਸਤਰ ਹੁੰਦਾ, ਮਜਾਲ ਸੀ ਉਹਨੂੰ ਕੋਈ ਹੱਥ ਪਾ ਜਾਂਦਾ, ਸਾਰਿਆਂ ਨੇ ਉਹਨੇ ਅੱਗੇ ਹੋ ਕੇ ਨਚਾਉਣਾ ਸੀਗਾ। ਤੇ ਅਗਲੇ ਹੁਣ ਤੁਹਾਡੇ ਜ਼ਮੀਨਾਂ ਨੂੰ ਹੱਥ ਪਾਉਣ ਲਈ ਆਉਣ ਲੱਗੇ ਨੇ, ਉੱਥੇ ਹੁਣ ਧਾਗਿਆਂ ਦੀ ਲੋੜ ਨਹੀਂ ਪੈਣੀ ਹੈਗੀ, ਸ਼ਸਤਰਾਂ ਦੀ ਲੋੜ ਪੈਣੀ ਹੈ।